ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮਿਲਖੀਵਾਲ ਦੇ ਵਾਸੀਆਂ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦੇ ਖਿਲਾਫ ਕੀਤਾ protest ਤੇ ਮੁਰਦਾਬਾਦ ਦੇ ਲਾਏ ਨਾਅਰੇ। ਇਸ ਮਾਮਲੇ ਸਬੰਧੀ ਜਦੋਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਲੋਕਾਂ ਨੇ ਦੱਸਿਆ ਕਿ ਮਿਲਖੀਵਾਲ ਦੇ ਨੇੜੇ ਇੱਕ ਪਿੰਡ ਕਰਮਚੰਦ, ਜਿਸ ਦੀ ਜ਼ਮੀਨ ਗੁੱਜਰਾਂ ਨੇ ਖਰੀਦੀ ਹੈ ਤੇ ਗੁੱਜਰਾਂ ਦੀਆਂ ਵੋਟਾਂ ਮਿਲਖੀਵਾਲ ਵਿੱਚ ਬਣਾ ਦਿੱਤੀਆਂ ਗਈਆਂ। ਮਿਲਖੀਵਾਲ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਇਸ ਸਬੰਧੀ ਬਲਬੀਰ ਸਿੰਘ ਪੰਨੂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਵੋਟਾਂ ਗਲਤ ਬਣਾਈਆਂ ਗਈਆਂ ਹਨ। ਪੰਨੂ ਨੇ ਕਿਹਾ ਕਿ ਗੁੱਜਰਾਂ ਨੇ ਮੈਨੂੰ ਦਸ ਦਸ ਕਿਲੋ ਦੇਸੀ ਘਿਓ ਦਿੱਤਾ ਹੈ, ਬਟ ਤੁਸੀਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਪੰਨੂ ਨੇ ਮਾਵਾਂ ਭੈਣਾਂ ਦੇ ਨਾਂ ਤੇ ਗਾਲੀ ਗਲੋਚ ਵੀ ਕੀਤਾ। ਇਹ ਮਸਲਾ ਇੰਨਾ ਵਧਿਆ ਹੈ ਕਿ ਲੋਕ ਪੰਨੂ ਖਿਲਾਫ ਸੜਕਾਂ ਤੇ protest ਕਰ ਰਹੇ ਹਨ ਅਤੇ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਹਨ। ਇਸ ਤੋਂ ਪਹਿਲਾਂ ਵੀ ਕਈ ਪਿੰਡਾਂ ਵਿੱਚ ਪੰਨੂ ਨੇ ਭਾਸ਼ਣ ਦੌਰਾਨ ਗੁੰਡਿਆਂ ਵਾਲੀ ਭਾਸ਼ਾ ਵਰਤੀ ਸੀ ਤੇ ਉਹ ਖਬਰ ਵੀ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਹੋ। ਉਹ ਪਿੰਡਾਂ ਦੇ ਲੋਕ ਵੀ ਪੂਰੀ ਤਰ੍ਹਾਂ ਮੁਖਾਲਫਤ ਵਿੱਚ ਹਨ। ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਆਮ ਆਦਮੀ ਪਾਰਟੀ ਦਾ ਅਕਸ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ। ਭਵਿੱਖ ਵਿੱਚ ਵੋਟਾਂ ਦੀ ਕੋਈ ਜ਼ਿਆਦਾ ਆਸ ਨਹੀਂ ਰੱਖੀ ਜਾ ਸਕਦੀ। ਪਿੰਡ-ਪਿੰਡ ਵਿੱਚ ਵੋਟਾਂ ਮੰਗਣ ਸਮੇਂ ਵਿਰੋਧ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲੇ ਤਾਂ ਖਾਤਰ ਇਹ ਪੰਨੂ ਦੇ ਪਿੰਡ ਗਏ ਸੀ। ਅਸੀਂ ਡੇਢ ਘੰਟਾ ਉਹਦੀ ਪਹਿਲਾਂ ਵੇਟ ਕੀਤੀ। ਜਦੋਂ ਉੱਠ ਕੇ ਆਇਆ, ਉਹਨੇ ਐਡੀ ਐਡੀ ਸ਼ਬਦਾਵਲੀ ਗੰਦੀ ਬੋਲੀ, ਇਹ ਤੁਹਾਡੇ ਮੀਡੀਆ ਸਾਹਮਣੇ ਨਹੀਂ ਦੱਸ ਸਕਦੇ ਕਿ ਵੀਰ ਪੰਨੂ ਨੇ ਆਪਣੇ ਔਰ ਪੀਏ ਦੇ ਸਾਹਮਣੇ, ਕੀ ਉਹਦੇ ਮੁਲਾਜ਼ਮ ਨੇ, ਮੁਲਾਜ਼ਮ ਪੁਲਿਸ ਵਾਲੇ ਉੱਥੇ ਵੀ ਖੜੇ ਸੀਗੇ, ਉਹਨਾਂ ਦੇ ਸਾਹਮਣੇ ਉਹਨੇ ਧੀਆਂ ਭੈਣਾਂ ਦੀ ਇੰਨੀ ਗਾਲ ਕੱਢੀ ਆ। ਅਸੀਂ ਉਸ ਕਰਕੇ ਵਿਰੋਧ ਕਰ ਰਹੇ ਹਾਂ। ਅਸੀਂ ਇਸ ਬੰਦੇ ਦਾ ਆਪਣੇ ਪਿੰਡ ਵਿੱਚੋਂ ਬਾਈਕਾਟ ਕਰਦੇ ਹਾਂ। ਜੇ ਕੋਈ ਲੋੜ ਪਈ ਤੇ ਪਿੰਡਾਂ ਵਿੱਚ ਜਾ ਕੇ protest ਕਰਾਂਗੇ। ਇਹ ਸਾਡਾ ਰਾਈਟ ਆ, ਅਸੀਂ ਆਪਣਾ ਹੱਕ ਰੱਖ ਸਕਦੇ ਹਾਂ। ਇਹਦੇ ਵਿੱਚ ਪੰਨੂ ਦੀ ਸਾਨੂੰ ਲੋੜ ਨਹੀਂ ਇਹੋ ਜਿਹੇ ਗੁੰਡੇ ਬੰਦਿਆਂ ਦੀ।
ਤੁਸੀਂ ਕੀ ਕਰਨ ਗਏ ਸੀ ਪੰਨੂ ਕੋਲ?
ਅਸੀਂ ਪੰਨੂ ਕੋਲ ਆਪਣੇ ਪਿੰਡ ਦੇ ਮਸਲੇ ਬਾਬਤ ਗਏ ਸੀਗੇ।
ਅੱਛਾ ਜੀ।
ਉਹਨੂੰ ਆਖਿਆ ਵੀ ਸਾਡਾ ਆਹ ਪਿੰਡ ਦਾ ਮਸਲਾ ਵਾ। ਉਹ ਕਹਿਣ ਲੱਗਾ, ਤੁਸੀਂ ਗੁੱਜਰ ਤੇ ਮੈਨੂੰ ਦਸ ਦਸ ਕਿਲੋ ਘਿਓ ਦੇ ਕੇ ਜਾਂਦੇ ਆ ਤੇ ਤੁਸੀਂ ਕਿੱਧਰ ਆਏ ਜੇ?
ਕੀ ਮਸਲਾ
ਲੋਕ ਸਭਾ ਦੀ ਟਿਕਟ ਆ ਸ਼ੈਰੀ ਕਲਸੀ ਨੂੰ ਮਿਲ ਚੁੱਕੀ ਆ।
ਅਸੀਂ-
ਤੁਸੀਂ ਕੀ ਲੋਕ ਸਭਾ ਦਾ ਮਤਲਬ ਬੂਥ ਲਾਓਗੇ ਪਿੰਡ 'ਚ?
ਅਸੀਂ ਬੂਥ ਨਹੀਂ ਲਾਵਾਂਗੇ। ਅਸੀਂ ਇਹਨਾਂ ਦਾ ਬੂਥ ਨਹੀਂ ਲੱਗਣ ਦੇਵਾਂਗੇ।
ਤੁਸੀਂ ਆਮ ਪਾਰਟੀ ਦੀ ਮਤਲਬ ਵੋਟਾਂ ਨਹੀਂ
ਅਸੀਂ ਵੋਟਾਂ ਨਹੀਂ ਪਾਵਾਂਗੇ। ਬਾਈਕਾਟ ਕਰਦਾ ਪੂਰਨ ਤੌਰ ਤੇ। ਦੇਖਿਆ ਜਾ ਸਕਦਾ ਸਾਰਾ ਪਿੰਡ ਇਕੱਠਾ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ।
ਨਹੀਂ, ਤੁਸੀਂ ਕੀ ਕਰਨ ਗਏ ਸੀ ਪੰਨੂ ਕੋਲ?
ਅਸੀਂ ਅਸੀਂ ਉਹਦਾ ਆਪਣੇ ਪਿੰਡ ਦਾ ਮਸਲਾ ਸੀ।
ਕੀ ਮਸਲਾ ਸੀ ਪਿੰਡ ਦਾ?
ਅ- ਅਸੀਂ ਵੋਟਾਂ ਖਾਤਰ ਹੀ ਗਏ ਸੀ। ਉਹ ਇੱਕ ਸਾਡੇ ਪਿੰਡ ਤੋਂ ਗੁੱਜਰ ਬੈਠੇ ਨੇ ਆਣ ਕੇ, ਦੂਜੇ ਪਿੰਡ ਦੇ ਗੁੱਜਰ ਨੇ, ਦੂਜੇ ਪਿੰਡ ਦੀ ਪੈਲੀ ਆ, ਠੀਕ ਆ ਜੀ, ਕੋਟ ਕਰਮਚੰਦ ਦਾ ਰਕਬਾ, ਤੇ ਸਾਡੇ ਪਿੰਡ ਆਣ ਕੇ ਉਹਨੇ ਵੋਟਾਂ ਬਣਾਈਆਂ। ਅਸੀਂ ਉਹਨੂੰ ਕਹਿਣ ਗਏ ਸੀ ਤੇ ਅੱਗੋਂ ਉਹਦੀ ਵੰਡ ਕੀ ਆ ਇੱਕ ਪੰਨੂ ਦੀ, ਕਹਿੰਦਾ ਗੁੱਜਰ ਤੇ ਮੈਨੂੰ ਦਸ ਦਸ ਕਿਲੋ ਘਿਓ ਦਿੰਦੇ ਆ। ਆਪਣੇ ਮੁਲਾਜ਼ਮਾਂ ਨੂੰ ਆਵਾਜ਼ ਮਾਰ ਕੇ ਕਹਿੰਦਾ, ਆ ਲੈ ਵਿਖਾਓ ਪੀਪੇ ਘਿਓ ਦੇ। ਇਹ ਕਿਹੋ ਜਿਹਾ ਲੀਡਰ ਜਿਹੜਾ ਦਸ ਕਿਲੋ ਘਿਓ ਦੇ ਗਿਆ? ਲੱਖ ਲਾਹਨਤ ਇਹੋ ਜਿਹੇ ਲੀਡਰ ਤੇ।
ਵੋਟਾਂ ਬਣਵਾਈਆਂ ਕਹਿੰਦੇ ਪਿੰਡ ਦੀਆਂ?
ਵੋਟਾਂ ਵੋਟਾਂ ਨੇ ਕਿਸੇ ਨੇ ਬਣਾਈਆਂ, ਵੋਟਾਂ ਦੋ ਨੰਬਰ ਤੇ ਬਣੀਆਂ ਨੇ। ਅਸੀਂ ਉਹ ਬੰਦਾ ਸਾਹਮਣੇ ਲਿਆਵਾਂਗੇ ਜਿਸ ਬੰਦੇ ਨੇ ਵੋਟਾਂ ਬਣਵਾਈਆਂ ਨੇ।
ਤੁਸੀਂ ਵੋਟਾਂ ਕਟਾਉਣ ਵਾਸਤੇ ਗਏ ਸੀ?
ਅਸੀਂ ਵੋਟਾਂ ਕਢਾਉਣ ਵਾਸਤੇ ਗਏ ਸੀ ਅਸੀਂ।
ਅੱਗੋਂ ਤੁਹਾਡੇ ਨਾਲ ਗਲਤ ਬੋਲੇ?
ਗਲਤ ਬੋਲਿਆ, ਗੰਦੀ ਭ- ਭਾਸ਼ਾ ਵਰਤੀ ਉਹਨੇ।
ਇਸ ਨੂੰ ਗਾਲਾਂ ਵੀ ਕੱਢੀਆਂ ਗਈਆਂ?
ਬਹੁਤ ਗਾਲਾਂ ਕੱਢੀਆਂ, ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਉਹਨੇ। ਉਹਨੇ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਤੁਸੀਂ ਤੇ ਮੇਰੀ ਭੈਣ ਮੰਗਣ ਆਏ ਨੇ, ਵੀ ਮੈਨੂੰ ਰਿਸ਼ਤਾ ਕਰਨ ਆਏ ਨੇ। ਇਹ ਪੰਨੂ ਦੀ ਬੋਲੀ ਆ। ਅਸੀਂ ਆਪਦੇ ਗੁੰਡੇ ਬੰਦੇ ਨੂੰ ਪਿੰਡ ਨਹੀਂ ਮੁੜਦੇ ਹੈਗੇ।
ਹੁਣ ਤੁਸੀਂ ਕੀ ਕਰ- ਕਹਿਣਾ ਕਰਨਾ ਚਾਹੁੰਦੇ ਹੋ?
ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ। ਅੱਜ ਅਸੀਂ ਇਸ ਬੰਦੇ ਦਾ ਪੂਰਨ ਤੌਰ ਤੇ ਬਾਈਕਾਟ ਕਰ ਦਾਂਗੇ, ਕਰ ਰਹੇ ਹਾਂ। ਇਹ ਮੀਡੀਆ ਦੇ ਸਾਹਮਣੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਇਹ ਬੰਦੇ ਦਾ ਬਾਈਕਾਟ ਕਰਾਂਗੇ, ਇਹ ਸਾਡੇ ਪਿੰਡ ਨਹੀਂ ਵੜੂਗਾ। ਜੇ ਕੋਈ ਬੰਦਾ ਕੋਈ ਪਿੰਡ ਵਿੱਚੋਂ ਪੰਚਾਇਤ ਤੋਂ ਲਾਂਭੇ ਜਾ ਕੇ ਜਾਊਗਾ, ਅਸੀਂ ਉਹਦੇ ਪਿੰਡ ਚੋਂ ਹੁਕਮ ਨਹੀਂ ਛਕਾਂਗੇ। ਤਾਂ ਪੰਨੂ ਸਭ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵੀਰ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵੀਰ ਪੰਨੂ ਮੁਰਦਾਬਾਦ, ਮੁਰਦਾਬਾਦ! ਵੀਰ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਸੀਂ ਅਸੀਂ ਵੋਟਾਂ ਖਾਤਰ ਹੀ ਗਏ ਸੀ।
ਕੀ ਮਸਲਾ ਸੀ ਪਿੰਡ ਦਾ ਉਹ?
ਕੋਈ ਇੱਕ ਸਾਡੇ ਪਿੰਡ ਤੋਂ ਗੁੱਜਰ ਬੈਠੇ ਨੇ ਆਣ ਕੇ, ਦੂਜੇ ਪਿੰਡ ਦੀ ਹੱਦ, ਦੂਜੇ ਪਿੰਡ ਦੇ ਗੁੱਜਰ ਨੇ, ਦੂਜੇ ਪਿੰਡ ਦੀ ਪੈਲੀ ਆ, ਠੀਕ ਹੈ ਜੀ, ਕੋਟ ਕਰਮਚੰਦ ਦਾ ਰਕਬਾ, ਤੇ ਸਾਡੇ ਪਿੰਡ ਆਣ ਕੇ ਉਹਨੇ ਵੋਟਾਂ ਬਣਾਈਆਂ। ਅਸੀਂ ਉਹਨੂੰ ਕਹਿਣ ਗਏ ਸੀ ਤੇ ਅੱਗੋਂ ਉਹਦੀ ਵਰਡਿੰਗ ਕੀ ਆ ਇਸ ਪੰਨੂ ਦੀ? ਕਹਿੰਦਾ ਗੁੱਜਰ ਤੇ ਮੈਨੂੰ ਦਸ ਦਸ ਕਿਲੋ ਘਿਓ ਦਿੰਦੇ ਆ। ਆਪਣੇ ਮੁਲਾਜ਼ਮਾਂ ਨੂੰ ਆਵਾਜ਼ ਮਾਰ ਕੇ ਕਹਿੰਦਾ, ਆ ਲੈ ਵਿਖਾਓ ਬੀਬੇ ਘਿਓ ਦੇ। ਇਹ ਕਿਹੋ ਜਿਹਾ ਲੀਡਰ ਤੇਰਾ ਦਸ ਕਿਲੋ ਘਿਓ ਦੇ ਲੱਗਿਆ? ਲੱਖ ਲਾਹਨਤ ਇਹੋ ਜਿਹੇ ਲੀਡਰ ਤੇ।
ਵੋਟਾਂ ਬਣਵਾਈਆਂ ਕਿੰਨੇ ਪਿੰਡ ਦੀਆਂ?
ਵੋਟਾਂ ਵੋਟਾਂ ਨਹੀਂ ਕਿਸੇ ਨੇ ਬਣਾਈਆਂ, ਵੋਟਾਂ ਦੋ ਨੰਬਰ ਤੇ ਬਣੀਆਂ ਨੇ। ਅਸੀਂ ਉਹ ਬੰਦਾ ਸਾਹਮਣੇ ਲਿਆਵਾਂਗੇ ਜਿਸ ਬੰਦੇ ਨੇ ਵੋਟਾਂ ਬਣਵਾਈਆਂ ਨੇ।
ਤੁਸੀਂ ਵੋਟਾਂ ਕਟਾਉਣ ਵਾਸਤੇ ਗਏ ਸੀ?
ਅਸੀਂ ਵੋਟਾਂ ਕਢਾਉਣ ਵਾਸਤੇ ਗਏ ਸੀ ਅਸੀਂ।